ਸਤਿ ਸ਼੍ਰੀ ਅਕਾਲ ਜੀ। ਲੋਹੜੀ 'ਤੇ ਅੱਜ ਆਪਾਂ ਬੋਲੀਆਂ ਲੈ ਕੇ ਆਏ ਹਾਂ ਅਤੇ ਜੇ ਤੁਹਾਨੂੰ ਪਹਿਲਾਂ ਸਭ ਨੂੰ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਅਤੇ ਸਾਰਿਆਂ ਦੀ ਲੋਹੜੀ ਵਧੀਆ ਹੋਵੇ। ਅਤੇ ਸ਼ੁਰੂ ਕਰਦੇ ਹਾਂ ਆਪਾਂ ਲੋਹੜੀ 'ਤੇ ਨਵੀਆਂ ਨਵੀਆਂ ਹੀ ਆ ਸੋਹਣੀਆਂ ਸੋਹਣੀਆਂ ਬੋਲੀਆਂ, ਅਤੇ ਜੇ ਤੁਹਾਨੂੰ ਵੀ ਕੋਈ ਬੋਲੀ ਆਉਂਦੀ ਤਾਂ ਦੱਸ ਸਕਦੇ ਹੋ। ਚੰਨ ਵਰਗੀ ਭਰਜਾਈ ਮੇਰੀ, ਸੂਰਜ ਟੋਟਾ ਜਾਇਆ ਬਈ, ਚੰਨ ਵਰਗੀ ਭਰਜਾਈ ਮੇਰੀ, ਚੰਨ ਵਰਗੀ ਭਰਜਾਈ ਮੇਰੀ, ਸੂਰਜ ਟੋਟਾ ਜਾਇਆ ਬਈ, ਮੱਥੇ ਉਹਦੇ ਕਿਸਮਤ ਚਮਕੇ, ਮੱਥੇ ਉਹਦੇ ਕਿਸਮਤ ਚੰਗੇ, ਹੜ੍ਹ ਖੁਸ਼ੀਆਂ ਦਾ ਆਇਆ ਨੀ ਮੈਂ ਨੱਚਦੀ ਫਿਰਾਂ, ਲੋਹੜੀ ਦਾ ਦਿਨ ਆਇਆ ਨੀ ਮੈਂ ਨੱਚਦੀ ਫਿਰਾਂ, ਲੋਹੜੀ ਦਾ ਦਿਨ ਆਇਆ ਨੀ ਮੈਂ ਨੱਚਦੀ ਫਿਰਾਂ। ਚੰਨ ਚੜ੍ਹਿਆ ਬਾਪ ਦੇ ਖੇੜੇ, ਵੀਰ ਘਰ ਪੁੱਤ ਜੰਮਿਆ। ਚੰਨ ਚੜ੍ਹਿਆ ਬਾਪ ਦੇ ਵਿਹੜੇ, ਵੀਰ ਘਰ ਪੁੱਤ ਜੰਮਿਆ। ਚੰਨ ਚੜ੍ਹਿਆ। ਨਾ ਸੱਸ ਚੱਕਦੀ ਨਾ ਨਨਾਣ ਚੱਕਦੀ, ਨਾ ਸੱਸ ਚੱਕਦੀ ਨਾ ਨਨਾਣ ਚੱਕਦੀ, ਚੰਨਾ ਚੱਕ ਲੈ ਮੁੰਡਾ ਮੇਰੀ ਬਾਂਹ ਥੱਕ ਗਈ, ਚੰਨਾ ਚੱਕ ਲੈ ਮੁੰਡਾ ਮੇਰੀ ਬਾਂਹ ਥੱਕ ਗਈ। ਅੱਜ ਘਰ ਜੰਮਿਆ ਪੁੱਤ ਵੇ ਨਿਰੰਜਣਾ, ਅੱਜ ਘਰ ਜੰਮਿਆ ਪੁੱਤ ਵੇ ਨਿਰੰਜਣਾ, ਆਈ ਖੁਸ਼ੀਆਂ ਦੀ ਰੁੱਤ ਵੇ ਨਿਰੰਜਣਾ, ਆਈ ਖੁਸ਼ੀਆਂ ਦੀ ਰੁੱਤ ਵੇ ਨਿਰੰਜਣਾ, ਕੋਠੇ ਚੜ੍ਹ ਕੇ ਬੁੱਕ ਵੇ ਨਿਰੰਜਣਾ, ਕੋਠੇ ਚੜ੍ਹ ਕੇ ਬੁੱਕ ਵੇ ਨਿਰੰਜਣਾ। ਪੁੱਤ ਵੀਰ ਦਾ ਭਤੀਜਾ ਮੇਰਾ, ਘਰ ਘਰ ਵੰਡਾਂ ਰਿਉੜੀਆਂ। ਪੁੱਤ ਵੀਰ ਦਾ ਭਤੀਜਾ ਮੇਰਾ, ਘਰ ਘਰ ਵੰਡਾਂ ਰਿਉੜੀਆਂ। ਢਾਈਏ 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 ਅੱਜ ਦਿਨ ਲੋਹੜੀ ਦਾ, ਰੱਬ ਨੇ ਰੌਣਕਾਂ ਲਾਈਆਂ। ਅੱਜ ਦਿਨ ਲੋਹੜੀ ਦਾ, ਰੱਬ ਨੇ ਰੌਣਕਾਂ ਲਾਈਆਂ। ਸੱਤ ਪੌੜੀਆਂ, ਸੱਤ ਪੌੜੀਆਂ ਚੁਬਾਰਾ ਟੱਪ ਜਾਵਾਂ ਚੱਕ ਕੇ ਭਤੀਜੇ ਨੂੰ, ਸੱਤ ਪੌੜੀਆਂ ਚੁਬਾਰਾ ਟੱਪ ਜਾਵਾਂ ਚੱਕ ਕੇ ਭਤੀਜੇ ਨੂੰ। ਬਹੁਤ ਸੋਹਣੀਆਂ ਬੋਲੀਆਂ ਸੀ ਇਹਨਾਂ ਵਿੱਚ, ਤੁਸੀਂ ਦੱਸੋ ਤੁਹਾਨੂੰ ਕਿਹੜੀ ਬੋਲੀ ਵਧੀਆ ਲੱਗੀ। ਤੇ ਨੈਕਸਟ ਹੈਗੀ ਹੈ। ਧੂਣੀ ਸੱਥ ਦੇ ਵਿਚਾਲੇ ਸੱਜਦੀ, ਦਾਦੀ ਰਾਣੀ ਵੰਡੇ ਰਿਉੜੀਆਂ। ਧੂਣੀ ਸੱਥ ਦੇ ਵਿਚਾਲੇ ਸੱਜਦੀ, ਦਾਦੀ ਰਾਣੀ ਵੰਡੇ ਰਿਉੜੀਆਂ। ਮੇਰਾ ਪੈਰ ਨਾ ਖੁਸ਼ੀ ਦੇ ਵਿੱਚ ਲੱਗਦਾ, ਘਰ ਘਰ ਵੰਡਾਂ ਰਿਉੜੀਆਂ। ਮੇਰਾ ਪੈਰ ਨਾ ਖੁਸ਼ੀ ਦੇ ਵਿੱਚ ਲੱਗਦਾ, ਘਰ ਘਰ ਵੰਡਾਂ ਰਿਉੜੀਆਂ। ਤੇ ਵੀਰ ਦਾ ਭਤੀਜਾ ਮੇਰਾ, ਭੂਆ ਕਹਿ ਕੇ ਮੱਥਾ ਟੇਕਦਾ। ਪੁੱਤ ਵੀਰ ਦਾ ਭਤੀਜਾ ਮੇਰਾ, ਭੂਆ ਕਹਿ ਕੇ ਮੱਥਾ ਟੇਕਦਾ। ਊਰੀ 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 ਨੀ ਆ ਦਿਨ ਲੋਹੜੀ ਦਾ, ਨੱਚ ਨੱਚ ਹੋ ਜਾ ਦੂਰੀ ਨੀ ਆ ਦਿਨ ਲੋਹੜੀ ਦਾ, ਨੱਚ ਨੱਚ ਹੋ ਜਾ ਦੂਰੀ ਨੀ ਆ ਦਿਨ ਲੋਹੜੀ ਦਾ, ਨੱਚ ਨੱਚ ਹੋ ਜਾ ਦੂਰੀ ਨੀ ਆ ਦਿਨ ਲੋਹੜੀ ਦਾ।
ਨੀ ਮੈਂ ਗੁੜ ਵੰਡਾਂ, ਨੀ ਗੁੜ ਰਿਉੜੀਆਂ ਵੰਡਾਂ, ਨੀ ਮੈਂ ਵੰਡੀ ਜਾਵਾਂ, ਨਾਲ ਨੱਚੀ ਜਾਵਾਂ, ਧੂੜਾਂ ਪੱਟੀ ਜਾਵਾਂ। ਨੀ ਮੈਂ ਵੰਡੀ ਜਾਵਾਂ, ਨੀ ਮੈਂ ਨੱਚੀ ਜਾਵਾਂ, ਧੂੜਾਂ ਪੱਟੀ ਜਾਵਾਂ। ਨੀ ਮੈਂ ਨੱਚੀ ਜਾਵਾਂ, ਧੂੜਾਂ ਪੱਟੀ ਜਾਵਾਂ। ਜਿਸ ਘਰ ਕੁੜੀਆਂ ਦਾ ਹੱਸਣਾ ਹੈ ਨੀ, ਜਿਸ ਘਰ ਕੁੜੀਆਂ ਦਾ ਹੱਸਣਾ ਹੈ ਨੀ, ਉਹ ਘਰ ਜਾਣੇ ਨੇ ਨੀ ਵਿਸਰ ਵੇ ਲੋਕੋ, ਉਹ ਘਰ ਜਾਣੇ ਨੇ ਵਿਸਾਰ ਵੇ ਲੋਕੋ। ਧੀਆਂ ਹੁੰਦੀਆਂ ਨੇ ਘਰਾਂ ਦਾ ਸ਼ਿੰਗਾਰ ਵੇ ਲੋਕੋ, ਧੀਆਂ ਹੁੰਦੀਆਂ ਨੇ ਘਰਾਂ ਦਾ ਸ਼ਿੰਗਾਰ ਵੇ ਲੋਕੋ, ਧੀਆਂ ਹੁੰਦੀਆਂ ਨੇ ਘਰਾਂ ਦਾ ਸ਼ਿੰਗਾਰ ਵੇ ਲੋਕੋ। ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ, ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ, ਮੈਂ ਮੰਗੇ ਭਤੀਜੇ ਚਾਰ ਨੀ, ਜਦ ਭੂਆ ਕਹਿੰਦੇ ਦਿੰਦੇ ਕਾਲਜਾ ਠਾਰ ਨੀ, ਜਦ ਭੂਆ ਕਹਿੰਦੇ ਦਿੰਦੇ ਕਾਲਜਾ ਠਾਰ ਨੀ, ਜਦ ਭੂਆ ਕਹਿੰਦੇ ਦਿੰਦੇ ਕਾਲਜਾ ਠਾਰ। ਇਹ ਬੋਲੀ ਬਹੁਤ ਮਸ਼ਹੂਰ ਹੋਈ ਸੀ। ਤਾਈਏ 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 ਨੀ ਅੱਜ ਦਿਨ ਲੋਹੜੀ ਦਾ, ਰੱਬ ਨੇ ਰੌਣਕਾਂ ਲਾਈਆਂ ਨੀ ਅੱਜ ਦਿਨ ਲੋਹੜੀ ਦਾ, ਰੱਬ ਨੇ ਰੌਣਕਾਂ ਲਾਈਆਂ ਨੀ ਅੱਜ ਦਿਨ ਲੋਹੜੀ ਦਾ, ਰੱਬ ਨੇ ਰੌਣਕਾਂ ਲਾਈਆਂ ਨੀ ਅੱਜ ਦਿਨ ਲੋਹੜੀ ਦਾ। ਪਾਉਣੇ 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 ਸ਼ਗਨਾਂ ਦਾ ਰੋਜ਼ ਰੋਜ਼ ਨਹੀਂ ਆਉਣੇ, ਸ਼ਗਨਾਂ ਦੇ ਦਿਨ ਰੋਜ਼ ਰੋਜ਼ ਨਹੀਂ ਆਉਣੇ, ਰੋਜ਼ ਰੋਜ਼ ਨਹੀਂ ਆਉਣੇ ਸ਼ਗਨਾਂ ਦੇ ਇਹ ਦਿਨ ਜੀ। ਐਵੇਂ ਵੀ ਤੁਸੀਂ ਗਾ ਸਕਦੇ ਹੋ, ਠੀਕ ਹੈ। ਅਤੇ ਤੁਸੀਂ ਕਮੈਂਟ ਕਰਕੇ ਦੱਸੋ ਤੁਹਾਨੂੰ ਇਹਨਾਂ ਸਾਰੀਆਂ ਵਿੱਚੋਂ ਲੋਹੜੀ 'ਤੇ ਕਿਹੜੀ ਬੋਲੀ ਪਸੰਦ ਆਈ, ਅਤੇ ਜੇ ਤੁਹਾਨੂੰ ਲੋਹੜੀ 'ਤੇ ਕੋਈ ਹੋਰ ਬੋਲੀ ਆਉਂਦੀ ਹੈ ਤਾਂ ਕਮੈਂਟ ਕਰਕੇ ਦੱਸ ਸਕਦੇ ਹੋ। ਅਤੇ ਠੀਕ ਹੈ, ਆਪਾਂ ਉਹ ਅਗਲੀ ਲੈ ਕੇ ਆਵਾਂਗੇ ਵੀਡੀਓ ਵਿੱਚ ਉਹ ਬੋਲੀ ਤੁਹਾਡੀ। ਜੇ ਤੁਹਾਨੂੰ ਲੋਹੜੀ 'ਤੇ ਕੋਈ ਵਧੀਆ ਜਿਹੀ ਬੋਲੀ ਆਉਂਦੀ, ਜ਼ਰੂਰ ਦੱਸੋ। ਮੈਨੂੰ ਇੰਨੀਆਂ ਕੁ ਹੀ ਆਉਂਦੀਆਂ ਸੀ ਅਤੇ ਇੱਕ ਦੋ ਭੁੱਲ ਜਾਂਦੀਆਂ ਨੇ, ਇਸ ਕਰਕੇ ਠੀਕ ਹੈ, ਤੁਸੀਂ ਵੀ ਦੱਸ ਸਕਦੇ ਜੇ। ਅਤੇ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਸਕਦੇ ਹੋ। ਲੋਹੜੀ ਦੇ ਦਿਨ ਤੁਹਾਨੂੰ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ, ਵਧਾਈਆਂ ਹੋਣ। Okay, bye.